ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਬਹੁਤ ਮਹੱਤਵਪੂਰਨ ਟੌਪਿਕ ਦੇ ਉੱਤੇ ਅੱਜ ਦੀ ਡਿਸਕਸ਼ਨ ਹੈ ਕਿ Canada the the and ਹੋ ਗਿਆ, ਕੀ Canada ਖਤਮ ਹੋ ਗਿਆ Indian ਔਰ ਪੰਜਾਬੀ ਸਟੂਡੈਂਟਸ ਦੇ ਲਈ? ਇਹ ਬਹੁਤ ਮਹੱਤਵਪੂਰਨ ਵਿਸ਼ਾ ਹੈ, ਇਹਦੇ ਵੱਖ-ਵੱਖ ਪਹਿਲੂ ਜ਼ਰੂਰ ਵਿਚਾਰੇ ਜਾਣੇ ਚਾਹੀਦੇ ਨੇ। ਤੇ ਸਾਡੇ ਨਾਲ ਮੌਜੂਦ ਨੇ ਬ੍ਰੌਡਵੇ ਇਮੀਗ੍ਰੇਸ਼ਨ ਦੇ ਚੀਫ ਅਮਰਜੀਤ ਸਿੰਘ ਕੰਵਰ, ਜਿਹੜੇ ਕਿ ਮੰਨੇ ਪ੍ਰਮੰਨੇ ਸਟੂਡੈਂਟ ਵੀਜ਼ਾ ਐਡਵਾਈਜ਼ਰ ਨੇ ਔਰ ਬਹੁਤ ਲੰਮੇ ਸਮੇਂ ਤੋਂ ਆਪਣੀ ਕੰਪਨੀ ਦੇ ਜ਼ਰੀਏ ਵਿਦਿਆਰਥੀਆਂ ਨੂੰ ਗਾਈਡ ਵੀ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਕੰਵਰ ਸਾਹਿਬ, ਬਹੁਤ ਬਹੁਤ।
Thank you ਡੱਲਾ ਜੀ। ਪ੍ਰੋਗਰਾਮ ਦੇਖ ਰਹੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕੰਵਰ ਸਾਹਿਬ। ਹੁਣ ਮੰਨਿਆ ਕੀ ਜਾਵੇ Canada ਨੂੰ? ਜੋ ਹਾਲਾਤ ਬਣੇ ਨੇ, ਜਿਸ ਤਰ੍ਹਾਂ ਦੀਆਂ ਨੈਗੇਟਿਵਿਟੀ ਦੀਆਂ ਖਬਰਾਂ ਆ ਰਹੀਆਂ ਨੇ, ਕੀ ਮੁਕੰਮਲ ਤੌਰ ਤੇ Indian ਸਟੂਡੈਂਟਸ ਦੇ ਲਈ Canada ਬੰਦ ਹੈ, ਇਹ ਮੰਨਿਆ ਜਾਵੇ? ਇੱਕ ਤਾਂ ਇਹ ਪੱਖ ਹੈ। ਦੂਜਾ ਪੱਖ, ਜਿਹੜਾ ਵੀਜ਼ਾ ਅਪਲਾਈ ਕਰਦਾ ਉਹਦਾ ਵੀਜ਼ਾ ਆ ਜਾਂਦਾ ਹੈ, ਵੀਜ਼ਾ ਕਿਸੇ ਦਾ ਰੁਕਦਾ ਨਹੀਂ। ਇਹ ਦੋਵੇਂ ਚੀਜ਼ਾਂ ਇੱਕ ਦੂਸਰੇ ਨੂੰ ਕੰਟਰਾਡਿਕਟ ਵੀ ਕਰਦੀਆਂ ਨੇ, ਪਰ ਮੈਂ ਦੋਵਾਂ ਤੇ ਚਾਹੂੰਗਾ ਕਿ ਤੁਸੀਂ ਆਪਣਾ ਪੱਖ ਰੱਖੋ।
ਦੇਖੋ, ਜਿਹੜੀ ਸਿਚੁਏਸ਼ਨ ਹੈ ਨਾ ਇਸ Time ਬੱਚਿਆਂ ਦੀ ਮਾਈਂਡ ਸੈਟ ਦੀ, ਉਹ ਆ ਹੈ ਕਿ ਦੁੱਧ ਤੋਂ ਸੜੇ ਲੱਸੀ ਵੀ ਫੂਕਾਂ ਮਾਰ-ਮਾਰ ਪੀਂਦੇ ਆ। ਸੋ Canada ਓਨਾ ਖਰਾਬ ਹੋਇਆ ਨਹੀਂ ਜਿੰਨਾ ਵੀਡੀਓਜ਼ ਦੇ ਜ਼ਰੀਏ ਹੋ ਗਿਆ, ਜਿੰਨਾ ਸੋਸ਼ਲ ਮੀਡੀਆ ਦੇ ਜ਼ਰੀਏ ਹੋ ਗਿਆ, ਜਿੰਨਾ ਬੱਚਿਆਂ ਦੀਆਂ ਆਪਣੀਆਂ ਇੰਟਰਨੈਟ ਦੀਆਂ ਪਰਸੈਪਸ਼ਨਾਂ ਦੇ ਜ਼ਰੀਏ ਹੋ ਗਿਆ। ਦੇਖੋ, ਇੰਟਰਨੈਟ ਤੇ ਹਰ ਬੰਦਾ ਵੀਡੀਓ ਜਿਹੜਾ ਬਣਾ ਰਿਹਾ ਨਾ, ਉਹਦਾ ਮਕਸਦ ਵੀਡੀਓ ਚਲਾਉਣਾ ਹੈ। ਸਮਝੋ, ਉਹ ਆਪਣੀ ਲਾਈਫ 'ਚ ਸੈਟਲ ਹੈ, ਠੀਕ ਹੈ ਜੀ, ਉਹਨਾਂ ਦਾ ਕੰਮਕਾਰ ਵਧੀਆ ਚੱਲ ਰਿਹਾ ਹੈ, ਉਹਨਾਂ ਨੇ ਵੀਡੀਓ ਉਸ ਹਿਸਾਬ ਨਾਲ ਬਣਾਉਣੀ ਹੈ ਕਿ ਤੁਸੀਂ ਜ਼ਿਆਦਾ ਦੇਖੋ। ਸੋ ਨੈਗੇਟਿਵਿਟੀ ਜਿਹੜੀ ਹੈ ਨਾ, ਉਹ ਬੜੀ ਜਲਦੀ ਚੱਲਦੀ ਹੈ। ਆਪਾਂ ਕੋਈ ਵੀ ਖਬਰ ਆਪਾਂ ਦੇਖਦੇ ਹਾਂ, ਜੇ ਉਹ ਖਬਰ ਦਾ ਟਾਈਟਲ ਨੈਗੇਟਿਵ ਹੋਊਗਾ, ਉਹ ਖਬਰ ਨੂੰ ਹਰ ਕੋਈ ਟੁੱਟ ਕੇ ਪਾਊਗਾ। ਜੇ ਉਸੇ ਖਬਰ ਨੂੰ ਪੋਜ਼ੀਟਿਵ ਬਣਾ ਦਿਓ ਤੇ ਕੋਈ ਨਹੀਂ ਦੇਖਦਾ। For ਐਗਜ਼ਾਮਪਲ, ਜੇ ਮੈਂ ਆਹ ਦੱਸਾਂ ਕਿ ਕਿਹੜੇ ਕੋਰਸਾਂ 'ਚ PR ਮਿਲੂਗਾ, ਸ਼ਾਇਦ ਘੱਟ ਬੱਚੇ ਆ ਸ਼ੋਅ ਦੇਖਣਗੇ, ਪਰ ਜੇ ਮੈਂ ਦੱਸਾਂ ਕਿ ਕਿਹੜੇ ਕੋਰਸਾਂ 'ਚ PR ਨਹੀਂ ਮਿਲੇਗਾ, ਬੱਚੇ ਟੁੱਟ ਕੇ ਦੇਖਣਗੇ, ਕਿਉਂਕਿ ਉਹਨਾਂ ਨੂੰ ਲੱਗੂ ਕਿਤੇ ਯਾਰ ਮੈਂ ਨਾ ਗਲਤ 'ਚ ਚੱਲ ਜਾ।
ਜੀ।
ਸੋ ਨੈਗੇਟਿਵਿਟੀ ਬਹੁਤ ਜ਼ਿਆਦਾ ਪਰੋਸੀ ਜਾ ਰਹੀ ਹੈ ਔਰ ਬੱਚੇ ਉਹਨੂੰ ਬਹੁਤ ਜ਼ਿਆਦਾ ਡਾਈਜੈਸਟ ਕਰ ਰਹੇ ਆ। ਪ੍ਰੈਕਟੀਕਲੀ ਅਗਰ ਤੁਸੀਂ ਦੇਖ ਰਹੇ ਹੋ ਤਾਂ Canada ਦਾ ਸਕਸੈਸ ਰੇਟ ਨੱਬੇ ਪਰਸੈਂਟ ਹੈ। ਨੰਬਰ ਆਫ ਫਾਈਲਾਂ ਘਟੀਆਂ ਨੇ, ਵੀਜ਼ੇ ਤੇ ਘਟੇ ਹੀ ਨਹੀਂ।
ਜੀ ਅੱਛਾ, ਨੰਬਰ ਆਫ ਫਾਈਲਾਂ ਘਟੀਆਂ, ਮਤਲਬ ਐਪਲੀਕੈਂਟ ਘਟ ਗਏ।
ਠੀਕ ਹੈ, ਬੱਚੇ ਪਹਿਲਾਂ ਹੀ ਡਰ ਗਏ, ਬੱਚੇ ਪਹਿਲਾਂ ਹੀ ਡਰ ਗਏ। ਕਿਸੇ ਨੇ ਦੇਖਿਆ ਹੀ ਨਹੀਂ ਵੀ ਮੇਰੀ ਫਾਈਲ ਫਸ ਗਈ ਜਾਂ ਮੇਰਾ ਰਿਜ਼ਲਟ ਨਹੀਂ ਆਇਆ ਜਾਂ ਨੈਗੇਟਿਵ ਆਇਆ। ਉਹ ਤਾਂ ਸਿਚੁਏਸ਼ਨ ਹੀ ਨਹੀਂ ਹਜੇ ਕਿਸੇ ਨੇ ਦੇਖੀ। ਲੋਕਾਂ ਨੇ ਘਰੇ ਬੈਠੇ ਡਿਸਾਈਡ ਕਰ ਲਿਆ, ਫਾਈਲਾਂ ਕਈ ਲੋਕਾਂ ਨੇ ਰੋਕ ਲੀਆਂ, ਕਈਆਂ ਨੇ ਆਪਾਂ ਦੇਖੀਏ ਕਾਲਜ, ਲੋਕਲ ਕਾਲਜਾਂ ਦੇ ਵਿੱਚ ਐਡਮਿਸ਼ਨਾਂ ਵੱਧ ਗਈਆਂ। ਸੋ ਇਹ ਸਭ ਹੋਇਆ ਖਬਰਾਂ ਦੇ ਸਿਰ ਤੇ। ਹੁਣ ਇਹਦੇ ਵਿੱਚ ਮੈਂ ਵੀ ਨਹੀਂ ਕਹਿੰਦਾ ਕਿ ਸਾਰਾ ਝੂਠ ਹੈ। ਡੈਫੀਨੇਟਲੀ ਹੁਣ Canada, ਜਿੱਥੇ ਕਿ ਇੰਨੇ ਚਿਰ ਤੋਂ ਬੱਚਾ ਜਾਈ ਜਾ ਰਿਹਾ ਸੀਗਾ, ਕਿਤੇ ਨਾ ਕਿਤੇ ਹਰ ਕੰਟਰੀ ਜਿਹੜੀ ਹੈ ਸਮੇਂ ਦੇ ਹਿਸਾਬ ਨਾਲ ਰਿਸੈਸ਼ਨ 'ਚ ਆਉਂਦੀ ਹੈ। ਇਹ ਸਾਈਕਲ ਹੁੰਦਾ ਹਰ ਕੰਟਰੀ 'ਚ ਬਾਰਾਂ ਤੋਂ ਪੰਦਰਾਂ ਸਾਲ ਦਾ।
ਅਗਰ ਮੈਂ ਯੂਕੇ ਦੀ ਗੱਲ ਕਰਾਂ ਤੇ ਉੱਥੇ ਅਸੀਂ ਵੀ ਜਦੋਂ ਪੜ੍ਹਨ ਗਏ ਸੀ ਦੋ ਹਜ਼ਾਰ ਛੇ 'ਚ, ਤਾਂ ਉੱਥੇ ਵੀ ਦੋ ਹਜ਼ਾਰ ਅੱਠ ਤੋਂ ਲੈ ਕੇ ਦਸ ਤੱਕ ਕੋਈ ਵਧੀਆ ਦੌਰ ਨਹੀਂ ਰਿਹਾ। ਬਹੁਤ ਸਾਰੇ ਬੱਚਿਆਂ ਦੀਆਂ Job ਲੋਸਟ ਹੋਈਆਂ। ਸਿਮਿਲਰ ਸਿਚੁਏਸ਼ਨ ਇਸ Time ਉੱਥੇ ਚੱਲ ਰਹੀ ਹੈ। ਇੰਡੀਆ ਵਰਗੀ ਕੰਟਰੀ 'ਚ ਜਾਂ ਡਿਵੈਲਪਿੰਗ ਨੇਸ਼ਨ 'ਚ ਨਹੀਂ ਦਿਖੂਗੀ, ਕਿਉਂਕਿ ਇੱਥੇ ਕੈਸ਼ ਮਨੀ ਬਹੁਤ ਚੱਲਦਾ, ਇੱਥੇ ਬਲੈਕ ਇਕਨੋਮੀ ਜਿਹੜੀ ਹੈ ਉਹ ਬਹੁਤ ਚੱਲਦੀ ਹੈ। ਅਗਰ ਆਪਾਂ ਦੇਖਿਆ ਵੀ ਹੋਵੇ, ਪ੍ਰਾਈਮ ਮਿਨਿਸਟਰ ਮਨਮੋਹਨ ਸਿੰਘ ਨੇ ਸਟੇਟਮੈਂਟ ਦਿੱਤੀ ਸੀ ਕਿ ਬਲੈਕ ਮਨੀ ਜਿਹੜਾ ਉਹ ਬਲੈਕ ਮਨੀ ਨਹੀਂ, ਬਲੈਕ ਇਕਨੋਮੀ ਹੈ ਜਿਹੜੀ ਪੈਰਲਲ ਚੱਲਦੀ ਹੈ ਵਾਈਟ ਦੇ। ਮਤਲਬ ਜਿੰਨਾ ਪੈਸਾ ਕਿਤਾਬਾਂ 'ਚ ਹੈ, ਉਸ ਤੋਂ ਵੱਧ ਕੈਸ਼ ਫਿਰਨ ਡਿਆ ਇਸ ਕੰਟਰੀ 'ਚ, ਪਰ ਉਹਨਾਂ ਕੰਟਰੀਆਂ 'ਚ ਜੋ ਹੈ ਕਿਤਾਬਾਂ 'ਚ ਹੈ। So recession definitely there, but ਉਹਦੇ ਨਾਲ ਨਾਲ Canada ਦੀ ਵੀ ਇੱਕ ਪਾਲਿਸੀ ਸ਼ਿਫਟ ਹੈ। Canada ਨੇ ਦੋ ਜਦੋਂ ਕੋਵਿਡ ਹੋਇਆ, ਕੋਵਿਡ ਤੋਂ ਬਾਅਦ ਬਹੁਤ ਸਾਰੀ ਲੇਬਰ ਸ਼ਾਰਟੇਜ ਸੀ, ਜਿਹਦੇ ਕਰਕੇ ਬਹੁਤ ਸਾਰਾ ਵੀਜ਼ਾ ਮਿਲਿਆ। ਅਗਰ ਆਪਾਂ ਦੇਖੀਏ, ਦੋ ਹਜ਼ਾਰ ਇੱਕੀ ਤੋਂ ਲੈ ਕੇ ਤੇਈ ਤੱਕ ਤਾਂ ਨੇਰੀਆਂ ਰਹੀਆਂ ਵੀਜ਼ੇ ਦੀਆਂ ਕਿ ਵੀਜ਼ਾ ਘਟਿਆ ਹੀ ਨਹੀਂ। ਬਟ ਉਸ ਤੋਂ ਬਾਅਦ ਹੁਣ Canada ਕੈਪਿੰਗ ਤੇ ਆ ਗਿਆ, ਕਿਉਂਕਿ ਲੇਬਰ ਰਿਕੁਆਇਰਮੈਂਟ ਪੂਰੀ ਹੋ ਗਈ। ਉਲਟਾ ਲੇਬਰ ਰਿਕੁਆਇਰਮੈਂਟ ਦੇ ਚੱਕਰਾਂ 'ਚ ਓਵਰ ਇਮੀਗ੍ਰੈਂਟ ਹੋ ਗਏ, ਜ਼ਰੂਰਤ ਤੋਂ ਜ਼ਿਆਦਾ ਸਟੂਡੈਂਟ ਗਏ। Private ਕਾਲਜਾਂ 'ਚ ਦੋ ਦੋ ਕਮਰਿਆਂ ਦੇ ਕਾਲਜ 'ਚ ਬੱਚਾ ਗਿਆ, ਇਹ ਤੁਸੀਂ ਵੀ ਦੇਖਿਆ, ਆਪਾਂ ਵੀ ਦੇਖਿਆ, ਠੀਕ ਹੈ ਨਹੀਂ?
ਜੀ।
ਉੱਥੇ ਜਾ ਕੇ ਬੱਚਿਆਂ ਨੇ Work Permit ਬਦਲ ਲੈਣੇ, ਇਹ ਉਹ ਬਦਲ ਲੈਣੇ। ਇੰਨੀਆਂ ਸਕੀਮਾਂ ਸੀ ਗਵਰਨਮੈਂਟ ਦੀਆਂ। ਹੁਣ ਪਿੱਛੇ ਜੇ ਮੈਕ ਮਿਲਰ ਨੇ ਵੀ ਬਹੁਤ ਸਾਫ਼ ਸ਼ਬਦਾਂ 'ਚ ਕਹਿ ਦਿੱਤਾ ਕਿ ਇੱਥੇ ਹੁਣ ਅਨਕੈਪਡ ਇਮੀਗ੍ਰੇਸ਼ਨ ਨਹੀਂ ਚੱਲਣੀ। ਮਤਲਬ ਅਨਕੰਟਰੋਲਡ ਜਿਹੜੀ ਇਮੀਗ੍ਰੇਸ਼ਨ ਅਸੀਂ ਚਲਾਉਂਦੇ ਸੀ ਕਿ Canada ਜਿਹੜਾ ਮਰਜ਼ੀ ਆਈ ਜਾਵੇ, ਉਹਨੂੰ ਰੋਕਾਂਗੇ। ਬਟ ਸਾਡੇ ਬੱਚੇ ਪਹਿਲਾਂ ਹੀ ਡਰ ਗਏ, ਠੀਕ ਹੈ ਨਹੀਂ? ਚੰਗੇ ਕੋਰਸਾਂ ਦੇ ਵਿੱਚ ਅੱਜ ਵੀ Canada ਓਪਨ ਹੈ। ਅਗਰ ਤੁਸੀਂ ਇੰਜੀਨੀਅਰਿੰਗ ਕਰਨ ਜਾਓ, ਤੁਸੀਂ I T ਕਰਨ ਜਾਓ, ਤੁਸੀਂ ਕੋਈ ਵੀ ਸਕਿਲਡ ਕੋਰਸਿਸ 'ਚ ਜਾਓ, ਨਾ ਤੁਹਾਡੀ PR ਰੁਕੂਗੀ, ਨਾ Work Permit ਰੁਕੂਗਾ, ਨਾ Job ਦੀ ਸ਼ਾਰਟੇਜ ਰਹੂਗੀ, ਠੀਕ ਹੈ ਨਹੀਂ? ਗੱਲ ਹੈ ਕਿ ਹੁਣ ਜਦੋਂ ਆਪਾਂ ਜਾਂਦੇ ਹਾਂ, ਉੱਥੇ ਖਾਲੀ ਹੱਥ ਹੈ, ਸਿਰਫ ਡਾਲਰ ਲੈ ਕੇ ਚਲੇ ਗਏ, ਡੈਡੀ ਦੀ ਜ਼ਮੀਨ ਵੇਚ ਕੇ ਜਾਂ ਫਾਦਰ ਦੀ ਜ਼ਮੀਨ ਵੇਚ ਕੇ, ਤਾਂ ਉਹਦੇ ਨਾਲ ਤਾਂ ਜ਼ਿੰਦਗੀ ਨਹੀਂ ਬਣਨੀ। ਉੱਥੇ ਜਾ ਕੇ ਤੇ ਮਿਹਨਤ ਨਾਲ ਬਣਨੀ, ਔਰ ਮਿਹਨਤ ਜਿਹੜੀ ਹੈ ਜੀ, ਉਹ ਕੋਈ ਗੁਣ ਹੋਊਗਾ ਤੇ ਉਹਦੇ 'ਚ ਹੋਊਗੀ, ਕੱਲੀ ਲੇਬਰ 'ਚ ਉੱਥੇ ਨਹੀਂ ਹੋਣੀ। ਉਹ ਚਾਈਨਾ ਤੇ ਹੈ ਨਹੀਂ ਵੀ ਜਿੱਥੇ ਫੈਕਟਰੀਆਂ ਲੱਗੀਆਂ ਨੇ। ਉਹ Canada ਹੈ ਜਿੱਥੇ ਫੈਕਟਰੀਆਂ ਨਹੀਂ ਹੈਗੀਆਂ, ਨੱਬੇ ਪਰਸੈਂਟ ਚੀਜ਼ਾਂ ਇੰਪੋਰਟ ਹੁੰਦੀਆਂ ਨੇ, ਫਿਰ ਉਹ ਸੈੱਲ ਹੁੰਦੀਆਂ ਨੇ। ਇੱਕ ਸਰਵਿਸ ਸੈਕਟਰ ਹੈ ਤੇ ਇੱਕ ਰਿਸਰਚ ਡਿਵੈਲਪਮੈਂਟ ਦਾ ਸੈਕਟਰ ਹੈ। ਸੋ ਉੱਥੇ ਜਾਂ ਤਾਂ ਲੋੜ ਇੰਜੀਨੀਅਰ ਦੀ ਹੈ ਜਾਂ ਕਿਸੇ ਕਿੱਤੇ ਦੇ ਟ੍ਰੇਡ ਦੇ ਮਾਹਿਰ ਦੀ ਹੈ, ਚਾਹੇ ਉਹ ਇਲੈਕਟ੍ਰੀਸ਼ੀਅਨ ਹੈ, ਪਲੰਬਰ ਹੈ, ਹੇਅਰ ਡਰੈਸਰ ਹੈ, ਬਿਊਟੀਸ਼ੀਅਨ ਹੈ, ਕੋਈ ਵੀ ਹੈ, ਜਾਂ ਟ੍ਰੇਡ ਵਾਲਾ ਹੋਵੇ ਬੰਦਾ। ਉੱਥੇ ਵਿੱਚ ਵਾਲੇ ਦੀ ਕੋਈ ਲੋੜ ਹੈ ਨਹੀਂ। ਸੋ ਉਹ ਜਿਹੜਾ ਸਟੂਡੈਂਟ ਹੈ, ਡੈਫੀਨੇਟਲੀ ਉਹਨੂੰ ਪਰਹੇਜ਼ ਕਰਨਾ ਚਾਹੀਦਾ। ਜਿਹੜਾ ਜ਼ਿੰਦਗੀ 'ਚ ਸਿਵਾ ਟਰੱਕ ਡਰਾਈਵਰ ਤੋਂ ਕੁਛ ਨਹੀਂ ਬਣਨਾ ਚਾਹੁੰਦਾ, ਟੈਕਸੀ ਡਰਾਈਵਰ ਤੋਂ ਇਲਾਵਾ ਕੁਛ ਨਹੀਂ ਬਣਨਾ ਚਾਹੁੰਦਾ, ਉਹਨੂੰ ਹੁਣ Canada ਨਹੀਂ ਜਾਣਾ ਚਾਹੀਦਾ ਮੇਰੇ ਖਿਆਲ ਨਾਲ, ਉਹਦੇ ਲਈ Time ਵੇਸਟੇਜ ਹੈ। ਪਰ ਜਿਹੜਾ ਬੱਚਾ ਇੱਕ ਚੰਗਾ ਭਵਿੱਖ ਸੋਚਣਾ ਚਾਹੁੰਦਾ, ਚੰਗੀ ਐਜੂਕੇਸ਼ਨ, ਚੰਗੇ ਐਕਸਪੀਰੀਅੰਸ, ਚੰਗੀਆਂ ਜੌਬਸ ਲੈਣਾ ਚਾਹੁੰਦਾ ਹੈ, ਤੇ Canada ਉਹਦੇ ਲਈ ਅੱਜ ਵੀ ਵੈਲਕਮਿੰਗ ਹੈ ਔਰ ਉਨਾ ਹੀ ਜ਼ਿਆਦਾ ਵੈਲਕਮਿੰਗ ਹੈ।
ਜਿਵੇਂ ਹੁਣ ਜੀ ਜਿਵੇਂ ਹੁਣ ਸਕਿਲਡ ਜੌਬਸ ਦੀ ਗੱਲ ਹੁੰਦੀ ਹੈ ਤੇ ਉਹ ਕੋਰਸਸ ਵੀ ਤੁਸੀਂ, ਮੈਂ ਚਾਹੂੰਗਾ ਇੱਕ ਵਾਰੀ ਦੱਸੋ ਜ਼ਰੂਰ ਕਿ ਕਿਹੜੇ ਕੋਰਸਾਂ ਤੇ PR ਬੰਦ ਹੈ ਤੇ ਕਿਹਨਾਂ ਦੇ ਮਿਲੂ।
Definitely ਹੈਗੇ ਆ ਜੀ। ਦੇਖੋ, ਇਹ 'ਚ ਕੋਈ ਦੱਸਣ ਵਾਲੀ ਗੱਲ ਹੀ ਨਹੀਂ। ਵੈਸੇ ਤਾਂ ਬੱਚਿਆਂ ਨੂੰ ਬੇਸਿਕ ਸਮਝ ਹੈ ਇਹਨਾਂ ਚੀਜ਼ਾਂ ਦੀ ਕਿ ਅਗਰ ਤੁਸੀਂ ਕੋਈ ਵੀ ਇੰਜੀਨੀਅਰਿੰਗ ਟ੍ਰੇਡ ਦਾ ਕੋਰਸ ਕਰ ਰਹੇ ਹੋ ਤਾਂ ਡੈਫੀਨੇਟਲੀ ਤੁਸੀਂ ਸਕਿਲਡ ਹੋ ਜਾਂਦੇ ਹੋ। ਤੁਸੀਂ ਨਰਸਿੰਗ ਕਰਦੇ ਹੋ, ਤੁਸੀਂ ਸਕਿਲਡ ਹੋ ਜਾਂਦੇ ਹੋ। ਤੁਸੀਂ ਫਾਰਮੇਸੀ ਕਰਦੇ ਹੋ, ਤੁਸੀਂ ਸਕਿਲਡ ਹੋ ਜਾਂਦੇ ਹੋ। ਤੁਸੀਂ ਡੈਂਟਲ ਦਾ ਕਰਦੇ ਹੋ, ਤੁਸੀਂ ਸਕਿਲਡ ਹੋ ਜਾਂਦੇ ਹੋ।
ਤੁਸੀਂ ਬਿਜ਼ਨਸ ਦੇ ਕਰਦੇ ਹੋ, ਬਟ ਬਿਜ਼ਨਸ ਦੇ ਵਿੱਚ ਨਾਰਮਲ ਬਿਜ਼ਨਸ ਛੱਡ ਕੇ ਅਗਰ ਤੁਸੀਂ ਅਕਾਊਂਟੈਂਸੀ ਦਾ ਕਰਦੇ ਹੋ, ਤੁਸੀਂ ਸਕਿਲਡ ਹੋ ਜਾਂਦੇ ਹੋ। ਤੁਸੀਂ ਫਾਈਨਾਂਸ਼ੀਅਲ ਮੈਨੇਜਮੈਂਟ ਦਾ ਕਰਦੇ ਹੋ, ਤੁਸੀਂ ਸਕਿਲਡ ਹੋ ਜਾਂਦੇ ਹੋ। ਤੁਸੀਂ ਹਿਊਮਨ ਰਿਸੋਰਸ ਦਾ, ਐਚ ਆਰ ਦਾ ਕਰਦੇ ਹੋ, ਤੁਸੀਂ ਸਕਿਲਡ ਹੋ ਜਾਂਦੇ ਹੋ। ਸੋ ਇੱਕ ਸਪੈਸੀਫਿਕੇਸ਼ਨ 'ਚ ਜਾਣਾ ਪਊਗਾ ਰੈਦਰ ਦੈਨ ਜਨਰਲ ਪੜ੍ਹਾਈਆਂ ਕਰਨ ਦੀ ਲਗਾ। ਸੋ ਜਨਰਲ ਪੜ੍ਹਾਈਆਂ ਦਾ ਖਹਿੜਾ ਛੱਡਣਾ ਪਊਗਾ ਵੀ ਆਪਾਂ ਬੀਬੀਏ ਕਰਨ ਚਲੇ ਗਏ, ਆਪਾਂ ਬਿਜ਼ਨਸ ਐਡਮਿਨਿਸਟ੍ਰੇਸ਼ਨ ਕਰਨ ਚਲੇ ਗਏ, ਉਹ ਨਹੀਂ। ਹੋਟਲ ਮੈਨੇਜਮੈਂਟ ਕਰਨ ਜਾਓ, ਉਹ ਵੀ ਇੱਕ ਸਕਿਲਡ ਕੋਰਸ ਹੈ ਅਗਰ ਉਹਨੂੰ ਸਹੀ ਤਰ੍ਹਾਂ ਕਰੋਗੇ। ਸ਼ੈਫ ਦੇ, ਕੁੱਕ ਦੇ ਕੋਰਸ ਨੇ, ਇਹ ਜ਼ਬਰਦਸਤ ਕੋਰਸਿਸ ਨੇ। ਐਸੇ ਤਰੀਕੇ ਨਾਲ ਇਹਨਾਂ ਦੇ ਵਿੱਚ ਟ੍ਰੇਡ ਪ੍ਰੋਗਰਾਮਸ ਵੀ ਹੈਗੇ ਨੇ, ਟੀਚਿੰਗ ਦੇ ਪ੍ਰੋਗਰਾਮਸ ਨੇ। ਸੋ Canada 'ਚ ਬਹੁਤ ਲੰਬੀ ਚੌੜੀ ਲਿਸਟ ਹੈ ਜਿਹਦੇ ਵਿੱਚ ਰਿਕੁਆਇਰਮੈਂਟਸ ਹੈ ਲੋਕਾਂ ਦੀ, ਬਸ ਉੱਥੇ ਉਹਨਾਂ ਦੀ ਰਿਕੁਆਇਰਮੈਂਟ ਹੈ ਨਹੀਂ। ਹੁਣ ਜਿਹੜੇ ਜਾਂਦੇ ਆ, ਡਿਪਲੋਮਾ ਭਾਵੇਂ ਇੱਥੋਂ I T ਦਾ ਲੈ ਲੈਂਦੇ ਆ, ਭਾਵੇਂ ਫਾਰਮੇਸੀ ਦਾ ਲੈ ਲੈਂਦੇ, ਪਰ ਉਹ ਅਸਾਈਨਮੈਂਟਾਂ ਬਾਹਰੋਂ ਦੋ ਸੌ ਸੌ ਡਾਲਰ ਦੀਆਂ ਬਣਾ ਕੇ ਸਬਮਿਟ ਕਰਕੇ ਡਿਪਲੋਮਾ ਲੈ ਲਿਆ, ਆਉਂਦਾ ਜਾਂਦਾ ਕੱਖ ਨਹੀਂ। ਉਹ ਸਿਚੁਏਸ਼ਨ ਤੋਂ Canada ਆਪਣੇ ਆਪ ਨੂੰ ਬਚਾ ਕੇ ਰੱਖਣਾ ਚਾਹੁੰਦਾ। ਬਟ ਟੈਕਨੀਕਲੀ ਗੱਲ ਕਰੀਏ ਤਾਂ Canada ਇੰਨਾ ਸੌਖਾ ਨਹੀਂ ਉਹਨੂੰ ਬਚਾ ਸਕਦਾ। Canada ਆਪਣੇ ਨੰਬਰਸ ਤਾਂ ਘਟਾ ਸਕਦਾ, ਅਨਾਉਂਸ ਕਰਤਾ, ਬੱਚੇ ਡਰ ਗਏ, ਬੱਚਿਆਂ ਨੇ ਅਪਲਾਈ ਕਰਨਾ ਬੰਦ ਕਰਤਾ, ਪਰ ਜਿੰਨੇ ਅਪਲਾਈ ਕਰ ਰਹੇ ਉਹਨਾਂ 'ਚੋਂ ਰਿਫਿਊਜ਼ ਕੌਣ ਹੋ ਰਿਹਾ?
ਹੂੰ ਲੈ ਰਹੇ ਨੇ।
ਸਾਰੇ ਤਾਂ ਵੀਜ਼ਾ ਲੈ ਰਹੇ ਨੇ, ਠੀਕ ਹੈ ਨਹੀਂ? ਲਗਾਤਾਰ ਵੀਜ਼ੇ ਆ ਰਹੇ ਨੇ, ਵੀਜ਼ਿਆਂ 'ਚ ਤਾਂ ਕੋਈ ਫਰਕ ਨਹੀਂ। ਹਜੇ ਤੱਕ ਤਾਂ Canada ਨੇ ਕਿਸੇ ਨੂੰ ਆਹ ਨਹੀਂ ਕਿਹਾ ਫਾਈਲ ਲੱਗੀ 'ਚ ਵੀ ਸਾਡੀਆਂ ਸੀਟਾਂ ਖਤਮ ਹੋ ਗਈਆਂ, ਅਸੀਂ ਤੈਨੂੰ ਵੀਜ਼ਾ ਨਹੀਂ ਦੇਣਾ। ਸੋ ਸਾਈਕਲ ਹੈ ਇਹ ਤਾਂ, ਮਤਲਬ ਚੱਲੀ ਜਾਣਾ, ਐਸ ਇਨਟੇਕ ਦੇ ਨਿਕਲ ਕੇ ਅਗਲੇ ਇਨਟੇਕ ਦੇ ਚੱਲੀ ਜਾਣੇ, ਉਸ ਤੋਂ ਬਾਅਦ ਅਗਲੇ ਚੱਲੀ ਜਾਣੇ। ਸੋ ਵੀਜ਼ੇ ਤੋਂ ਕੋਈ ਨਹੀਂ ਰਹਿਣਾ। Part Time ਜੌਬਸ ਦੀ ਜਿੱਥੇ ਤੱਕ ਗੱਲ ਹੈ, ਉੱਥੇ ਅੱਜ ਤੋਂ ਨਹੀਂ ਮੈਂ ਅਗਰ ਤੁਸੀਂ ਅੱਜ ਤੋਂ ਸਾਲ ਪੁਰਾਣੇ ਸ਼ੋਅ ਵੀ ਕੱਢ ਕੇ ਦੇਖੋਗੇ ਨਾ, ਤੇ ਮੈਂ ਬੱਚਿਆਂ ਨੂੰ ਇੱਕੋ ਚੀਜ਼ ਕਹਿੰਦਾ ਰਿਹਾ ਕਿ ਭੇਡ ਚਾਲ 'ਚ ਨਾ ਫਸੋ।
ਜੀ।
ਇੱਕੋ ਸ਼ਹਿਰ 'ਚ ਜੇ ਜਾਈ ਜਾਓਗੇ ਤੇ ਸ਼ਹਿਰ ਤਾਂ ਇੱਕ ਦਿਨ ਫਟਣਾ ਹੀ ਹੈ ਨਾ। ਇੰਨਾ ਬੱਚਾ ਟੋਰਾਂਟੋ, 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 ਉਹਦੇ ਵਿੱਚ ਵੀ ਇਹਨਾਂ ਨੇ ਇੱਕ ਬਰੈਂਪਟਨ ਫੜ ਲਿਆ, ਉਹਦੀ ਤੇ ਵਿਚਾਰੇ ਦੀ ਜਖਣਾ ਹੀ ਪੱਟ ਕੇ ਰੱਖਤੀ। ਉਹ ਬਰੈਂਪਟਨ 'ਚ ਕਹਿੰਦੇ ਜਾਓ, ਉਹ 'ਚ Canada ਲੱਗਦਾ ਹੀ ਨਹੀਂ, ਉਹ ਲੱਗਦਾ ਹੀ ਵੀ ਇੰਡੀਆ ਹੀ ਹੈ ਜਾਂ ਇੰਡੀਆ ਦਾ ਵੀ ਕੋਈ ਮਹੱਲਾ ਹੀ ਲੱਗਦਾ, ਚੱਜ ਦੀ ਕਲੋਨੀ ਵੀ ਨਹੀਂ ਲੱਗਦੀ। ਆਹ ਸਿਚੁਏਸ਼ਨ ਹੋ ਚੁੱਕੀ ਹੈ ਉੱਥੇ। ਸੋ ਬੇਸਿਕਲੀ ਅਗਰ ਸਟੂਡੈਂਟ ਸਪਰੈਡ ਹੋ ਕੇ ਜਾਊਗਾ ਤੇ ਉਹਨੂੰ ਇਹ ਟਰਬਲਸ ਉਨੀਆਂ ਫੇਸ ਨਹੀਂ ਕਰਨੀਆਂ ਪੈਣੀਆਂ ਜਿੰਨਾ ਤੁਸੀਂ ਕਿਸੇ ਸਪੈਸੀਫਿਕ ਜਗ੍ਹਾ ਲਈ ਸੈਂਟਰਿਕ ਹੋ ਕੇ ਜਾਓਗੇ। ਸੋ ਸਪਰੈਡ ਹੋ ਕੇ ਚੱਲੋ। ਨੋਵਾ ਸਕੋਸ਼ੀਆ 'ਚ ਤਾਂ ਇੱਦਾਂ ਦੀ ਕੋਈ ਪ੍ਰੋਬਲਮ ਵੱਡੇ ਲੈਵਲ ਤੇ ਸੁਣਨ ਨੂੰ ਨਹੀਂ ਮਿਲਦੀ, ਐਲਬਰਟਾ 'ਚ ਤਾਂ ਕੋਈ ਇਹ ਪ੍ਰੋਬਲਮ ਵੱਡੇ ਲੈਵਲ ਤੇ ਸੁਣਨ ਨੂੰ ਨਹੀਂ ਮਿਲਦੀ, ਈਵਨ ਬੀਸੀ 'ਚ ਵੀ ਕੋਈ ਬਹੁਤ ਵੱਡੇ ਲੈਵਲ ਤੇ ਸੁਣਨ ਨੂੰ ਨਹੀਂ ਮਿਲਦੀ। ਅਨਇੰਪਲੋਇਮੈਂਟ ਦੀ ਪ੍ਰੋਬਲਮ ਹੀ ਸਾਰੀ ਜੇ ਮਿਲਦੀ ਹੈ ਵੀ ਟੋਰਾਂਟੋ, ਟੋਰਾਂਟੋ 'ਚ ਵੀ ਸਾਰੇ 'ਚ ਨਹੀਂ ਮਿਲਦੀ, ਉਹਦੇ 'ਚ ਵੀ ਹੈਮਿਲਟਨ ਹੋ ਗਿਆ, ਬਰੈਂਪਟਨ ਹੋ ਗਿਆ, ਇਹਨਾਂ ਏਰੀਆ 'ਚ ਜ਼ਿਆਦਾ ਮਿਲਦੀ ਕਿਉਂਕਿ ਸਟੂਡੈਂਟ ਹੀ ਬਹੁਤ ਜ਼ਿਆਦਾ ਬੈਠਾ, ਉਹ ਇੱਕ ਦੂਜੇ ਦਾ ਹੀ ਕੰਪੀਟੀਟਰ ਬਣਿਆ ਹੋਇਆ।
ਜੀ।
ਕੋਈ Job ਮਾਰਕੀਟ 'ਚੋਂ ਗਾਇਬ ਨਹੀਂ ਹੋ ਗਈ ਹੈ, ਲੇਕਿਨ ਮਾਰਕੀਟ 'ਚ ਅਗਰ ਸੌ ਜੋਬਾਂ ਸੀ, ਉਹ ਅੱਜ ਵੀ ਸੌ ਨੇ। ਹੁਣ ਬੱਚਾ ਹੀ ਹਜ਼ਾਰ ਹੋ ਚੁੱਕਾ ਜਾ ਜਾ ਕੇ Private ਕਾਲਜਾਂ ਦੇ ਵਿੱਚ, ਤਾਂ ਉਹਦਾ ਕੀ ਕਰ ਸਕਦਾ ਕੋਈ? ਸੋ ਸਿਚੁਏਸ਼ਨ ਹੈ ਜਿਹਨੇ ਫਟਣ ਤੇ ਮਜਬੂਰ ਕੀਤਾ ਹੋਇਆ। ਸੈਕੰਡਲੀ, ਬਹੁਤ ਸਾਰੇ ਬੱਚੇ ਇੱਦਾਂ ਦੇ ਚਲੇ ਗਏ ਪਿੱਛੇ ਜੇ, ਇੱਕ 'ਚ ਬੈਂਡ 'ਚ ਪੰਜ ਵਾਲੇ ਤੇ ਸਾਢੇ ਚਾਰ ਵਾਲੇ ਵੀ, ਜਿਹੜੇ ਐਕਚੁਅਲ ਸਟੂਡੈਂਟ ਹੀ ਨਹੀਂ ਮੈਂ ਗਿਣਦਾ ਉਹਨਾਂ ਨੂੰ, ਠੀਕ ਹੈ ਜੀ, ਉਹ ਸਟੂਡੈਂਟ ਹੀ ਨਹੀਂ ਗੇ। ਉਹ ਉੱਥੇ ਜਾ ਕੇ ਹੁੱਲੜਬਾਜ਼ੀਆਂ, ਤਮਾਸ਼ਾ ਇੰਨਾ ਜ਼ਿਆਦਾ Canada 'ਚ ਕ੍ਰੀਏਟ ਹੋ ਰਿਹਾ। ਉਹ ਉਹ ਜਿਹੜੀਆਂ ਤੁਸੀਂ ਬੈਡ ਨਿਊਜ਼ ਦੇਖਦੇ ਹੋ, ਉਹ ਸਾਰੇ ਉਹ ਬੱਚੇ ਨੇ ਜਿਹੜੇ ਘਰਦਿਆਂ ਨੇ ਗਲੋਂ ਲਾਏ ਆ।
ਓਨੈਸਟਲੀ, ਕਿ ਜਿਹੜੇ ਇੱਥੇ ਵੀ ਕੁਝ ਨਹੀਂ ਸੀ ਕਰਦੇ, ਉਹਨਾਂ ਨੇ ਸੋਚਿਆ ਉੱਥੇ ਭੇਜ ਦਿਓ, ਬੰਦੇ ਬਣ ਜਾਣਗੇ। ਹੁਣ ਉਹ Canada ਉਹਨਾਂ ਨੂੰ ਬੰਦੇ ਬਣਾਉਣ ਦੇ ਚੱਕਰਾਂ 'ਚ ਵਿਚਾਰਾ ਆਪ ਅੱਧਾ ਕੁ ਪਾਗਲ ਹੋਇਆ ਫਿਰਦਾ। So this is a situation presently ਉੱਥੇ, ਜਿਹੜੀ ਅਸੀਂ ਹੀ ਖੜੀ ਕੀਤੀ ਹੋਈ ਹੈ। ਬਟ ਅਗਰ ਤੁਸੀਂ ਸਮਝਦਾਰੀ ਨਾਲ ਸਹੀ ਯੂਨੀਵਰਸਿਟੀਆਂ 'ਚ ਅੱਜ ਵੀ ਬੱਚੇ ਪੜ੍ਹਨ ਜਾ ਰਹੇ ਨੇ, ਸਹੀ ਕਾਲਜਾਂ 'ਚ ਅੱਜ ਵੀ ਬੱਚੇ ਪੜ੍ਹਨ ਜਾ ਰਹੇ ਨੇ, ਉਹਨਾਂ ਬੱਚਿਆਂ ਤੋਂ ਤਾਂ ਇੱਦਾਂ ਦਾ ਨੈਗੇਟਿਵ ਕੁਝ ਨਹੀਂ ਸੁਣਨ ਲਈ ਮਿਲਦਾ। ਸੋ ਸਾਨੂੰ ਆਪਣੇ ਡਿਸੀਜਨ ਜਿਹੜੇ ਆ, ਉਹ ਥੋੜ੍ਹੇ ਵਾਈਜ਼ਲੀ ਲੈਣੇ ਚਾਹੀਦੇ ਆ। ਜੇ ਅੱਜ ਵੀ ਸਿਰਫ ਵੀਡੀਓ ਦੇਖ ਕੇ ਡਿਸੀਜਨ ਲਓਗੇ, ਅੱਜ ਮੇਰੀ ਸੁਣ ਲਈ ਤੇ ਮੇਰੇ ਹਿਸਾਬ ਨਾਲ ਡਿਸੀਜਨ ਲੈ ਲਿਆ, ਉਹ ਵੀ ਗਲਤ ਹੈ। ਆਪਣੀ ਰਿਸਰਚ ਕਰੋ, ਜਾਣਾ ਕਿੱਥੇ ਆ, ਕੋਰਸ ਕਿਹੜੇ 'ਚ ਜਾਣਾ, ਬਣਨਾ ਕੀ ਹੈ।
ਮਤਲਬ ਜਿਹੜਾ ਮਤਲਬ ਜਿਹੜਾ ਬੱਚਾ ਤਾਂ ਪੜ੍ਹਨ ਵਾਲਾ ਉਹ ਜਾਵੇ, ਜਿਹੜਾ ਬੱਚਾ ਪੜ੍ਹਨ ਵਾਲਾ ਨਹੀਂ ਹੈ, ਹੁਣ ਉਹ ਇਹ ਸੋਚ ਕੇ ਨਾ ਜਾਵੇ ਵੀ ਮੈਂ ਉੱਥੇ ਜਾ ਕੇ ਕਿਤੇ ਨਾ ਕਿਤੇ ਪੱਕਾ ਹੋ ਜਾਊਂਗਾ ਜਾਂ।
ਬਿਲਕੁਲ, ਯੈਸ, ਕਿਉਂਕਿ ਉਹਨਾਂ ਦਾ ਹੁਣ Canada ਦਾ ਸਿੰਪਲ ਹੈ ਕਿ ਜਿੰਨੇ ਵੀ ਲੂਪ ਹੋਲ ਸੀ, ਜਿੰਨਾ ਚੋਂ ਇੱਕ ਦੇਸੀ ਬੰਦਾ ਇੱਥੇ Tourist ਵੀਜ਼ੇ ਤੇ ਆਉਂਦਾ ਸੀ ਤੇ PR ਤੱਕ ਚਲੇ ਜਾਂਦਾ ਸੀ, ਉਹ ਰਸਤੇ ਬੰਦ ਹੋਣੇ। ਜੇ ਉਹ ਰਸਤੇ ਬੰਦ ਹੋਣੇ ਆ ਤੇ ਉਹਨਾਂ ਰਸਤੇ ਉਹਨਾਂ ਲਈ ਵੀ ਬੰਦ ਹੋ ਜਾਣੇ ਜਿਹੜੇ ਚੱਜ ਦੇ ਸਟੂਡੈਂਟ ਨਹੀਂਗੇ ਆਟੋਮੈਟਿਕਲੀ।
ਬਿਲਕੁਲ ਠੀਕ ਹੈ। ਸੋ ਹੁਣ ਇਨਟੇਕ ਅਗਰ ਦੇਖੀਏ ਤੇ ਆਪਣੇ ਕੋਲੇ ਕਿਹੜੇ ਅਵੇਲੇਬਲ ਹੈ Canada ਦੇ?
ਹੁਣ ਸਰ ਸੈਪਟੈਂਬਰ ਆਲਮੋਸਟ ਹਜੇ ਵੀ ਕਈ ਜਗ੍ਹਾ ਤੇ ਐਕਸੈਪਟ ਹੋ ਸਕਦਾ ਸਟੂਡੈਂਟ, ਨਹੀਂ ਤੇ ਉਸ ਤੋਂ ਬਾਅਦ ਜਨਵਰੀ ਇਨਟੇਕ ਆ, ਜਿਹਦੀਆਂ ਹੁਣ ਐਡਮਿਸ਼ਨਸ ਚਾਲੂ ਹੋ ਚੁੱਕੀਆਂ। ਸੋ ਜਿਹੜੇ ਸਟੂਡੈਂਟ ਜਾਣਾ ਚਾਹੁੰਦੇ ਆ ਜੀ, ਡੈਫੀਨਿਟਲੀ ਉਹਨਾਂ ਲਈ ਜਾ ਸਕਦੇ।
ਚਲੋ, ਬਹੁਤ ਬਹੁਤ ਧੰਨਵਾਦ, ਬਹੁਤ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਅਮਰਜੀਤ ਸਿੰਘ ਕੰਵਰ ਉਹਨਾਂ ਨੇ ਸਾਂਝੀ ਕੀਤੀ ਹੈ। ਨੱਬੇ ਦੋ ਅਠੱਤੀ ਨੱਬੇ ਦੋ ਅਠੱਤੀ ਸਕਰੀਨ ਤੇ ਨੰਬਰ ਹੈ। ਸੋ ਪੜ੍ਹਨ ਵਾਲੇ ਸਟੂਡੈਂਟ ਜ਼ਰੂਰ ਗੱਲ ਕਰ ਸਕਦੇ ਨੇ ਜਿਹੜੇ ਜਾਣਾ ਚਾਹੁੰਦੇ ਨੇ। Thank you so much.
Thank you.
Broadway ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।